ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਵਾਹ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅਜ ਨ ਸੁੱਤੀ ਕੰਤ ਸਿਉ, ਅੰਗ ਮੁੜੇ ਮੁੜ ਜਾਏ। ਜਾਏ ਪੁੱਛੋ ਡੁਹਾਗਣੀ, ਤੁਮ ਕਿਉ ਰੈਣ ਵਿਹਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਰੂਪ, ਗੁਰੂ ਦੀ ਪਿਆਰੀ ਸਾਧ ਸੰਗਤ ਜੀ, ਬਾਬੇ ਫਰੀਦ ਦੇ ਸ਼ਲੋਕ, 29 ਸ਼ਲੋਕਾਂ ਦੀ ਕਥਾ ਜਿਹੜੀ ਆਪਾਂ ਕਰ ਚੁੱਕੇ ਹਾਂ। ਅੱਜ 30ਵੇਂ ਸ਼ਲੋਕ 'ਚ ਸਾਨੂੰ ਸਤਿਗੁਰੂ ਬਾਬਾ ਫਰੀਦ ਜੀ ਸਮਝਾਉਂਦੇ ਆ ਕਿ ਉਸ ਅਕਾਲ ਪੁਰਖ ਅੱਗੇ ਅਰਦਾਸ ਕਰਿਆ ਕਰ। ਸੁਣੀ ਅਰਦਾਸ ਸੁਆਮੀ ਮੇਰੇ ਸਰਬ ਕਲਾ ਵਡਿਆਈ, ਪ੍ਰਗਟ ਭਈ ਸਗਲੇ ਜੁਗੰਤਰ ਗੁਰੂ ਨਾਨਕ ਕੀ ਵਡਿਆਈ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨ ਜਾਣੇ ਮੇਰਾ। ਉਸ ਅੱਗੇ ਅਰਦਾਸ ਕਰਿਓ ਕਿ ਹੇ ਅਕਾਲ ਪੁਰਖ ਵਾਹਿਗੁਰੂ, ਮੈਨੂੰ ਆਪਣਾ ਜਿਹੜਾ ਵਾ ਸਿਮਰਨ ਦੀ ਦਾਤ ਬਖਸ਼ ਕਰ। ਅੱਜ ਤੱਕ ਆਪਾਂ ਇਸਲਾਮ ਧਰਮ ਦੇ ਲਾਉਂਦੇ ਹਾਂ, ਅਜਾਲੀ ਹੋਇਆ ਇੱਕ ਅਜਾਲੀ। ਅਜਾਲੀ ਜੰਗਲ ਵਿੱਚ ਰਹਿੰਦਾ ਹੁੰਦਾ ਸੀ ਤੇ ਉਹਦੀਆਂ 150-200 ਜਿਹੜੀਆਂ ਭੇਡਾਂ ਸਨ। ਤੇ ਜੰਗਲ ਤੋਂ ਬਾਹਰ ਕਦੀ ਉਹ ਗਿਆ ਨਹੀਂ। ਇੱਕ ਦਿਨ ਸ਼ਹਿਰ ਨਗਰ ਦੇ ਵਿੱਚ ਚੱਲ ਪਿਆ। ਕਹਿੰਦਾ, ਚੱਲ ਨਗਰੀ ਵੇਖ ਕੇ ਆਈਏ, ਸ਼ਹਿਰ ਵੇਖ ਕੇ ਆਉਂਦੇ ਹਾਂ। ਜਦੋਂ ਸ਼ਹਿਰ ਵੱਲ ਨੂੰ ਤੁਰਿਆ ਵਾ ਨਾ, ਤੇ ਇੱਕ ਸ਼ਹਿਰ ਦੇ ਇੱਕ ਮਸਜਿਦ ਦੇ ਵਿੱਚ ਇੱਕ ਜਿਹੜਾ ਵਾ ਕਥਾ ਕਰ ਰਿਹਾ ਸੀ, ਮੌਲਵੀ ਕਥਾ ਕਰ ਰਿਹਾ ਸੀ ਕਿ ਖੁਦਾ ਜਿਹੜਾ ਵਾ, ਉਹਦਾ ਨਾ ਘਰ ਆ, ਨਾ ਬਾਰ ਆ, ਕੁਛ ਨਹੀਂ ਹੈਗਾ, ਨਾ ਉਹ ਭੈਣ ਨਾ ਭਰਾ ਵਾ, ਕੁਛ ਵੀ ਨਹੀਂ ਹੈਗਾ, ਨਾ ਘਰ, ਉਹਦਾ ਕੋਈ ਟਿਕਾਣਾ ਨਹੀਂ ਹੈਗਾ, ਕੋਈ ਉਹਦੀ ਜਗ੍ਹਾ ਨਹੀਂ ਹੈਗੀ, ਉਹ ਹਰ ਜਗ੍ਹਾ ਵਾ।
ਜਦੋਂ ਇੰਨੀ ਗੱਲ ਸੁਣੀ ਆ, ਲਾ ਮਕਾਨ ਆ, ਲਾ ਸ਼ਰੀਕ ਆ, ਇੰਨੀ ਗੱਲ ਸੁਣੀ ਨਾ ਅਜਾਲੀ ਨੇ, ਕਹਿਣ ਲੱਗਾ, ਉੱਥੋਂ ਭੇਡਾਂ ਦੀਆਂ ਵਾਪਸ ਮੁੜ ਕੇ ਲੈ ਆ ਤੇ ਜੰਗਲ ਵਿੱਚ ਲੈ ਆ। ਕਹਿੰਦਾ, ਵਾਹ ਖੁਦਾ, ਤੂੰ ਵੀ ਮੇਰੇ ਵਰਗਾ ਈ, ਮੇਰਾ ਵੀ ਨਾ ਅੱਗੇ ਆ, ਨਾ ਮਾਂ ਵਾ, ਨਾ ਬਾਪ ਆ, ਨਾ ਕੋਈ ਭੈਣ ਆ, ਨਾ ਭਰਾ ਵਾ, ਨਾ ਧੀ ਆ, ਪੁੱਤਰ ਆ, ਤੂੰ ਮੇਰੇ ਵਰਗਾ ਈ। ਬਸ ਤੇਰੇ ਨਾਲ ਦੋਸਤੀ, ਮੈਂ ਸਾਂਝ ਜਿਹੜੀ ਬਣਦੀ ਆ, ਕਿਸੇ ਨਾਲ ਬਣਦੀ ਆ ਜਿਹੜਾ ਆਪਣੇ ਵਰਗਾ ਹੋ। ਪਰ ਮਾਲਕ ਤੂੰ, ਇਹ ਖੁਦਾ, ਤੂੰ ਮੇਰੇ ਵਰਗਾ ਵਾ, ਮੈਂ ਤੇਰੇ ਨਾਲ ਸਾਂਝ ਬਣਾ, ਤੇਰੇ ਨਾਲ ਦੋਸਤੀ ਬਣਾਉਣੀ। ਭੇਡਾਂ, ਸ਼ਾਮ ਦਾ ਵਕਤ ਹੋਇਆ, ਰਹਿਰਸ ਦਾ ਟਾਈਮ ਹੋਇਆ, ਭੇਡਾਂ ਚੋਈਆਂ ਵਾ, ਪ੍ਰਸ਼ਾਦੇ ਦੋ ਬਣਾਏ ਆ, ਬਾਜਰੇ ਪ੍ਰਸ਼ਾਦੇ ਬਣਾਏ ਆ, ਉਹ ਭੇਡਾਂ ਦਾ ਦੁੱਧ ਗਰਮ ਕੀਤਾ ਵਾ। ਕਹਿਣ ਲੱਗਾ, ਖੁਦਾ, ਅੱਲਾ ਸ਼ਰੀਕ ਆ ਤੂੰ, ਅੱਲਾ ਤੂੰ, ਤੇਰਾ ਕੋਈ ਸ਼ਰੀਕ ਨਹੀਂ ਹੈਗਾ, ਤੇਰਾ ਕੋਈ ਨਾ ਘਰ ਆ ਨਾ ਬਾਰ ਆ, ਰਿਸ਼ਤਾ ਮੇਰਾ ਵਾ, ਮੈਂ ਵੀ ਜੰਗਲ ਵਿੱਚ ਆ, ਪਰ ਆ ਤੇਰੇ ਵਾਸਤੇ ਮੈਂ ਦੁੱਧ ਗਰਮ ਕੀਤਾ ਵਾ, ਤੂੰ ਆਵੇਂਗਾ, ਪ੍ਰਸ਼ਾਦਾ ਛਕੇਂਗਾ ਤੇ ਮੈਂ ਉਸ ਤੋਂ ਬਾਅਦ ਮੈਂ ਫੇਰ ਪ੍ਰਸ਼ਾਦਾ ਛਕਾਂਗਾ। ਪਰ ਆਪਣੀਆਂ ਖੂਬੀਆਂ, ਦੁਨੀਆ ਦੇ ਵਿੱਚ ਇਹੋ ਜਿਹਾ ਇੱਕ ਭਗਤ ਹੋਇਆ ਵਾ, ਸਾਰੇ ਜਿੰਨੇ ਵੀ ਸੰਸਾਰ ਵਿੱਚ ਭਗਤ ਆ, ਆਪਣੇ ਗੁਣ ਪੇਸ਼ ਕੀਤੇ ਆ, ਪਰਮਾਤਮਾ ਦੇ ਗੁਣਾਂ ਨੂੰ ਗਾਇਆ ਗਿਆ ਵਾ। ਪਰ ਦੁਨੀਆ ਦੇ ਵਿੱਚ ਐਸਾ ਭਗਤ ਹੋਇਆ ਜਿਹਨੇ ਆਪਣੇ ਗੁਣ ਜਿਹੜੇ ਪ੍ਰਭੂ ਪਰਮਾਤਮਾ ਦੇ ਅੱਗੇ, ਖੁਦਾ ਦੇ ਅੱਗੇ ਬਿਆਨ ਕੀਤੇ ਆ। ਕਹਿਣ ਲੱਗਾ, ਖੁਦਾ, ਜੇ ਤੈਨੂੰ ਬੁਖਾਰ ਚੜ੍ਹ ਜਾਵੇ ਨਾ, ਤੇ ਮੈਂ ਜੜੀਆਂ ਬੂਟੀਆਂ ਘੋਲ ਕੇ ਪਿਆਵਾਂਗਾ, ਤੇਰਾ ਬੁਖਾਰ ਜਿਹੜਾ ਉਤਰ ਜਾਵੇਗਾ। ਇਹ ਜਿਹੜੀ ਸਿੱਖਿਆ ਜਿਹੜੀ ਮੈਂ ਆਪਣੇ ਪਿਤਾ ਕੋਲ ਲਈ, ਪ੍ਰਭੂ ਪਰਮਾਤਮਾ ਨੂੰ ਦੱਸਦਾ, ਹੇ ਖੁਦਾ, ਜੇ ਤੇਰੇ ਕੱਪੜੇ ਫਟ ਜਾਣ ਤੇ ਮੇਰੇ ਕੋਲ ਸੂਈ ਧਾਗਾ ਵੀ ਹੈਗਾ ਵਾ, ਤੇ ਮੈਂ ਤੇਰੇ ਕੱਪੜੇ ਸਿਲਾਈ ਕਰ ਦਿਆ ਕਰੂੰਗਾ। ਹੇ ਖੁਦਾ, ਜੇ ਤੇਰੀ ਜੁੱਤੀ ਟੁੱਟ ਜਾਵੇ ਤੇ ਮੈਨੂੰ ਜੁੱਤੀਆਂ ਗੰਢਣ ਦਾ ਵੀ ਜਾਚ ਹੈਗੀ ਆ, ਮੈਂ ਜੁੱਤੀਆਂ ਵੀ ਗੰਢ ਦਿੰਦਾ। ਜਦੋਂ ਇੰਨੀ ਗੱਲ ਸੁਣੀ ਨਾ ਵੀ ਇਹ ਖੁਦਾ ਦੇ ਅੱਗੇ ਆਪਣੇ ਗੁਣ ਪ੍ਰਤੀਤ ਕਰਨ ਡਿਆ, ਉਦੋਂ ਮੂਸਾ ਜਿਹੜਾ ਪੀਰ ਸੀ, ਇਹ ਕੋਹ ਤੂਰ ਦੇ ਪਹਾੜ ਤੇ ਜਾਂਦਾ ਸੀ ਨਾਮ ਸਿਮਰਨ ਵਾਸਤੇ, ਬੰਦਗੀ ਕਰਨ ਵਾਸਤੇ। ਉਹਨੇ ਜਦੋਂ ਗੱਲ ਸੁਣੀ ਨਾ ਕਿ ਖੁਦਾ ਨੂੰ ਇਹ ਕਹਿੰਦਾ ਵਾ ਕਿ ਖੁਦਾ, ਤੈਨੂੰ ਬੁਖਾਰ ਚੜ੍ਹ ਜਾਵੇ ਤੇ ਮੈਂ ਤੈਨੂੰ ਜੜੀ ਬੂਟੀ ਘੋਟ ਕੇ ਪਿਆਵਾਂ ਤੇ ਤੇਰਾ ਬੁਖਾਰ ਉਤਰ ਜਾਵੇਗਾ। ਕਹਿਣ ਲੱਗਾ, ਥੱਪੜ ਮਾਰਿਆ, ਕਹਿਣ ਲੱਗਾ, ਖੁਦਾ ਤੇ ਉਹ ਹਰ ਜਗ੍ਹਾ ਵਿਆਪਕ ਆ, ਉਹਨੂੰ ਬੁਖਾਰ ਚੜ੍ਹਨਾ, ਉਹਦਾ ਸ਼ਰੀਕ ਬਣਨਾ। ਜਦੋਂ ਇੰਨੀ ਗੱਲ ਸੁਣੀ ਨਾ, ਕਹਿਣ ਲੱਗਾ ਤੇ ਜਿਹੜਾ ਮੂਸਾ ਪੀਰ ਅੱਗੇ ਨਿਕਲ ਗਿਆ, ਕੋਹ ਤੂਰ ਦੇ ਪਹਾੜ ਤੇ ਚਲਾ ਗਿਆ, ਜਿੱਥੇ ਉਹ ਬੰਦਗੀ ਕਰਦਾ ਹੁੰਦਾ ਸੀ। ਕੋਹ ਤੂਰ ਦੇ ਪਹਾੜ ਦੀ ਜਦੋਂ ਬੰਦਗੀ ਕਰਨ ਗਿਆ ਨਾ, ਤੇ ਮਨ ਜਿਹੜਾ ਨਹੀਂ ਲੱਗਾ। ਇੱਧਰੋਂ ਜਿਹੜਾ ਅਜਾਲੀ ਸੀ ਨਾ, ਉਹ ਖੁਦਾ ਨੂੰ ਕਹਿਣ ਲੱਗਾ, ਖੁਦਾ, ਤੈਨੂੰ ਮੈਂ ਆਪਣਾ ਦੋਸਤ ਬਣਾਇਆ ਸੀ, ਤੇਰੇ ਵਰਗੋ, ਤੂੰ ਮੇਰੇ ਵਰਗਾ ਤੇ ਮੈਂ ਤੇਰੇ ਵਰਗਾ ਸਾਂ। ਇਸ ਕਰਕੇ ਮੈਂ ਤੈਨੂੰ ਆਪਣੇ ਗੁਣ ਬਿਆਨ ਕਰਦਾ, ਤੇਰੇ ਗੁਣਾਂ ਦਾ ਮੈਨੂੰ ਪਤਾ ਨਹੀਂ ਸੀਗਾ। ਪਰ ਇਹ ਮੂਸਾ ਪੀਰ ਕਹਿੰਦਾ ਕਿ ਖੁਦਾ ਜਿਹੜਾ ਵਾ, ਉਹ ਸਾਰੀ ਸ੍ਰਿਸ਼ਟੀ ਦਾ ਮਾਲਕ ਆ, ਉਹ ਉਹਦਾ ਸਭ ਕੁਛ ਹੈਗਾ ਵਾ।
ਤੇ ਮੈਂ ਤੇ ਸੁਣਿਆ ਕਿ ਤੇਰਾ ਕੁਛ ਵੀ ਨਹੀਂ ਹੈਗਾ। ਜਦੋਂ ਇੰਨੀ ਗੱਲ ਕੋਹ ਤੂਰ ਤੇ ਮੂਸੇ ਪੀਰ ਨੇ ਬੰਦਗੀ ਕਰਨ ਲੱਗਾ ਤੇ ਬੰਦਗੀ ਵਿੱਚ ਮਨ ਨਾ ਲੱਗਾ। ਕਹਿਣ ਲੱਗਾ, ਖੁਦਾ, ਅੱਜ ਕੀ ਗਲਤੀ ਹੋ ਗਈ? ਅੱਜ ਮੇਰਾ ਮਨ ਕਿਉਂ ਨਹੀਂ ਲੱਗ ਰਿਹਾ? ਸਾਰੀ ਰਾਤ ਨਿਕਲ ਗਈ, ਨਾ ਮਨ ਲੱਗਾ। ਕਹਿਣ ਲੱਗਾ, ਅੱਜ ਤੈਨੂੰ ਮੈਂ ਸੰਸਾਰ ਵਿੱਚ ਭੇਜਿਆ ਕਿ ਜੋੜ ਮਾਰ, ਤੂੰ ਅੱਜ ਇੱਕ ਨੂੰ ਤੋੜ ਕੇ ਆ ਗਿਆ। ਕਹਿੰਦਾ, ਕਿਹਨੂੰ ਤੋੜ ਕੇ ਆ ਗਿਆ? ਕਹਿਣ ਲੱਗਾ, ਜਿਹੜਾ ਆਪਣੇ, ਕਹਿੰਦਾ, ਗੁਣਾਂ ਨੂੰ ਬਿਆਨ ਕਰਦਾ, ਮੈਨੂੰ ਉਹਦੇ ਗੁਣ ਜਿਹੜੇ ਬੜੇ ਪਿਆਰੇ ਲੱਗੇ ਸੀ। ਉਸ ਅਜਾਲੀ ਦੇ ਗੁਣ ਜਿਹੜੇ ਆ ਬੜੇ ਪਿਆਰੇ ਲੱਗੇ ਸੀ, ਤੂੰ ਉਹਨੂੰ ਤੋੜ ਕੇ ਆ ਗਿਆ। ਜਾ, ਜੇ ਤੂੰ ਮੇਰੇ ਨਾਲ ਮੇਲ ਹੋਣਾ ਵਾ ਤੇ ਜਾ ਪਹਿਲਾਂ ਉਹਦੇ ਕੋਲ ਮਾਫੀ ਮੰਗ ਕੇ ਆ। ਕਿ ਮੂਸਾ ਪੀਰ ਕਹਿੰਦੇ ਆ, ਜਿਹੜਾ ਐਡਾ ਜਿਹੜਾ ਹੈ ਯਹੂਦੀਆਂ ਦਾ ਸਭ ਤੋਂ ਵੱਡਾ ਪੈਗੰਬਰ ਸੀ, ਉਹ ਜਾ ਕੇ ਉਹ ਅਜਾਲੀ ਦੇ ਮੱਥਾ ਟੇਕਿਆ, ਕਹਿਣ ਲੱਗਾ, ਮੈਨੂੰ ਮਾਫ ਕਰ, ਤੇਰੇ ਗੁਣਾਂ ਨੂੰ, ਤੇਰੇ ਤੋਂ ਪ੍ਰਮਾਤਮਾ ਰੀਝ ਗਿਆ ਵਾ। ਤੇ ਅੱਜ ਦਾ ਪਾਵਨ ਸਾਨੂੰ ਸਮਝਾਉਂਦੇ ਆ ਬਾਬੇ ਫਰੀਦ ਜੀ ਕਿ ਉਹ ਸੁਹਾਗਣ ਇਸਤਰੀ ਜੋ ਪ੍ਰਭੂ ਪ੍ਰਮਾਤਮਾ ਦੇ ਨਾਲ ਮੇਲ ਹੋ ਜਾਂਦੀ ਆ।
ਅਜੂ ਨ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ।
ਅੱਜ ਨਾ ਸੁੱਤੇ ਕੰਤ ਸਿਉ ਅੰਗ ਮੁੜੇ ਮੁੜ ਜਾਏ। ਜੋ ਸੁਹਾਗਣ ਇਸਤਰੀ ਹੁੰਦੀ ਹੈ ਨਾ, ਜਦੋਂ ਆਪਾਂ ਦਰਿਆਨੀ ਤੌਰ ਤੇ ਲਾਈਏ ਤੇ ਪਤੀ ਦੇ ਨਾਲ, ਆਪਣੇ ਨਾਲ ਜੋ ਸੌਂਦੀ ਸੁਹਾਗਣ ਇਸਤਰੀ, ਤੇ ਉਹ ਜੀ, ਉਹ ਇਹ ਕਿਹੜਾ ਪਤੀ ਹੈ? ਪ੍ਰਭੂ ਪਰਮਾਤਮਾ ਪਤੀ ਹੈ। ਕਹਿੰਦੇ ਜਦੋਂ ਮੈਂ ਉਹਨਾਂ ਸੁੱਤੀ ਸਾਂ, ਸੌਣ ਲੱਗੀ ਤੇ ਅੰਗ ਮੋੜ ਕੇ ਮੇਰੇ ਉਹ ਲੀਨ ਨਹੀਂ ਹੋਈ। ਕੋਈ ਜਦੋਂ ਆਪਾਂ ਦੁਨਿਆਈ ਪਤੀ ਦਾ ਲੈਨੇ ਜਗ੍ਹਾ ਤੇ ਆਪਾਂ ਪਤਨੀ ਜਿਹੜੀ ਆ ਇੱਕ ਮਿੱਕ ਹੋ ਜਾਂਦੀ ਆ। ਤੇ ਕਹਿੰਦੇ ਵੀ ਉਹ ਆਪਣੇ ਪਤੀ ਦੇ ਵਿੱਚ ਇੱਕ ਨਹੀਂ ਹੋਈ, ਕਿਹੜੀ ਪ੍ਰਭੂ ਪਰਮਾਤਮਾ ਦੀ ਵਿੱਚ ਮੈਂ ਲੀਨ ਨਹੀਂ ਹੋਈ। ਤੇ ਜਾਏ ਪੁੱਛੋ ਸੁਹਾਗਣੀ ਤੁਮ ਕਿਉ ਰੈਨ ਵਹਾਏ। ਕਹਿੰਦੇ ਉਹ ਜੀਵ ਇਸਤਰੀ, ਦੁਖੀ ਇਸਤਰੀ ਜਿਹੜੀ ਆ, ਜਿਹਨੇ ਪ੍ਰਭੂ ਪਰਮਾਤਮਾ ਦੇ ਕਦੇ ਸਿਮਰਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਤੇ ਕਹਿੰਦੇ ਉਹਦੀ ਰਾਤ ਕਿੱਦਾਂ ਨਿਕਲਦੀ ਹੋਏਗੀ? ਮੈਂ ਤੇ ਅੱਜ ਸੁੱਤੀ ਸਾਂ ਪ੍ਰਭੂ ਪਰਮਾਤਮਾ ਆਪਣੇ ਪਤੀ ਦੇ ਨਾਲ, ਤੇ ਮੈਂ ਅੰਗ ਮੋੜੇ ਆ, ਪਰ ਉਹ ਉਹਦੇ ਵਿੱਚ ਲੀਨ ਨਹੀਂ ਹੋਈ, ਅੰਗ ਲੀਨ ਨਹੀਂ ਹੋ ਸਕੀ। ਤੇ ਜਿਹੜੀ ਜੀਵ ਇਸਤਰੀ ਪ੍ਰਭੂ ਪਰਮਾਤਮਾ ਦਾ ਕਦੀ ਸਿਮਰਨ ਨਹੀਂ ਕੀਤਾ, ਨਾਮ ਨਹੀਂ ਜਪਿਆ, ਉਹ ਕਿਸ ਤਰ੍ਹਾਂ ਅਭੇਦ ਹੋ ਜਾਏਗੀ, ਉਹ ਦੁਖੀ ਹੋਏਗੀ।
ਸਹੁਰੇ ਢੋਈ ਨਾ ਲਹੈ, ਪਈਐ ਨਾਹੀ ਥਾਉ। ਪਿਰ ਵਾਤੜੀ ਨਾ ਪੁੱਛਈ, ਧੰਨ ਸੁਹਾਗਣ ਨਾਉ।
ਹੁਣ ਵੇਖੋ, ਜੇ ਆਪਾਂ ਸਹੁਰੇ ਜਿਹਦਾ ਸਹੁਰੇ ਵਿੱਚ ਸਤਿਕਾਰ ਹੈ ਨਾ ਜੀਵ ਇਸਤਰੀ ਦਾ, ਤੇ ਉਹਦਾ ਪੇਕਿਆਂ ਵਿੱਚ ਸਤਿਕਾਰ ਮਿਲਦਾ। ਜੇ ਉਹ ਭਾਵੇਂ ਸੁਹਾਗਣ ਹੋਵੇ, ਭਾਵੇਂ ਉਹ ਜਿੰਨਾ ਮਰਜ਼ੀ ਉਹ ਪਹਿਰਾਵਾ ਸੁਹਾਗਣ ਵਾਲਾ ਕਰੇ, ਤੇ ਜੇ ਆਪਣੇ ਪਤੀ ਨੂੰ ਨਾ ਪੁੱਛਦੀ ਤਾਂ ਉਹਨੂੰ ਢੋਈ ਕਿਤੇ ਨਹੀਂ ਮਿਲਦੀ, ਜੋ ਉਹਨੂੰ ਆਪਾਂ ਬੇਸਵਾ ਦਾ ਦਰਜਾ ਦਿੰਦੇ ਹਾਂ। ਪਰ ਇੱਥੇ ਸਤਿਗੁਰੂ ਸਮਝਾਉਂਦੇ ਆ ਕਿ ਪਿਰ ਵਾਤੜੀ ਨੂੰ ਪੁੱਛੀ ਧੰਨ ਸੁਹਾਗਣ ਨੂੰ, ਫਿਰ ਉਹਨੂੰ ਸੁਹਾਗਣ ਦਾ ਨਾਮ ਨਹੀਂ ਦਿੱਤਾ ਜਾਂਦਾ। ਸੁਹਾਗਣ ਇਸਤਰੀ ਨੂੰ ਤਾਂ ਨਾਮ ਦਿੱਤਾ ਜਾਂਦਾ ਵਾ ਕਿ ਜਿਹੜਾ ਆਪਣੇ ਪਤੀ ਤੋਂ ਬਗੈਰ ਕਿਤੇ ਨਾ ਜਾਵੇ। ਪਤੀ ਕੌਣ ਆ? ਪਤੀ ਪਰਮਾਤਮਾ ਸਾਰਿਆਂ ਦਾ। ਅਸੀਂ ਜਿੰਨੇ ਵੀ ਆਏ ਆ ਨਾ, ਹਰ ਪੁਰਖ ਨਿਰੰਜਨ, ਹਰ ਪੁਰਖ ਨਿਰੰਜਨ, ਅਗਮ ਅਗਮ ਅਪਾਰ। ਇੱਕ ਪੁਰਖ ਜਿਹੜਾ ਵਾ ਪ੍ਰਭੂ ਪਰਮਾਤਮਾ ਵਾ, ਜਿੰਨੇ ਸੰਸਾਰ ਵਿੱਚ ਆਏ ਨਾ ਆਪਾਂ ਇਸਤਰੀ ਦੇ ਰੂਪ 'ਚ ਆਏ। ਅਸੀਂ ਮਰਦ ਨਹੀਂ ਹੈਗੇ, ਅਸੀਂ ਇਸਤਰੀ ਦੇ ਰੂਪ 'ਚ ਆਏ ਆ। ਜੇ ਆਪਾਂ ਜਦੋਂ ਇਸ ਸੰਸਾਰ ਵਿੱਚ ਆਉਣੇ ਆ ਨਾ, ਜੋ ਸੰਸਾਰ 'ਚ ਪ੍ਰਭੂ ਪਰਮਾਤਮਾ ਸਾਨੂੰ ਭੇਜਦਾ ਵਾ ਕਿ ਜਾ ਤੂੰ ਜਿਸ ਤਰ੍ਹਾਂ ਭੇਜਿਆ ਉਸ ਤਰ੍ਹਾਂ ਆਉਣਾ ਚਾਹੀਦਾ। ਪਰ ਜਦੋਂ ਆਪਾਂ ਸੰਸਾਰ ਵਿੱਚੋਂ ਜਿਸ ਤਰ੍ਹਾਂ ਸਾਨੂੰ ਪਰਮਾਤਮਾ ਭੇਜਦਾ ਕਿ ਤੂੰ ਚੰਗੇ ਕਰਮ ਕਰ, ਨਾਮ ਸਿਮਰਨ ਕਰ ਔਰ ਹਰ ਇੱਕ ਦਾ ਭਲਾ ਕਰ, ਆਪਾਂ ਜਦੋਂ ਇਹ ਕੰਮਾਂ ਨੂੰ ਭੁੱਲ ਜਾਂਦੇ ਹਾਂ ਨਾ, ਤੇ ਆਪਾਂ ਦੁਹਾਗਣ ਦਾ ਰੂਪ ਜਾਣੀ ਸੁਹਾਗਣ ਨਹੀਂ ਆਪਾਂ ਗਿਣੇ ਜਾਂਦੇ। ਸੁਹਾਗਣ ਇਸਤਰੀ ਉਹ ਹੁੰਦੀ ਆ ਜੋ ਆਪਣੇ ਪ੍ਰਭੂ ਪਰਮਾਤਮਾ ਦਾ ਹੁਕਮ ਵਿੱਚ ਚੱਲਦੀ ਆ।
ਸੋਹਰੇ ਪਈਏ ਕੰਤ ਕੀ, ਕੰਤ ਅਗਮ ਅਥਾਹੋ। ਨਾਨਕ ਸੋ ਸੁਹਾਗਣੀ, ਜੋ ਭਾਵੇ ਬੇਪਰਵਾਹ।
ਇੱਥੇ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਜ਼ਿਕਰ ਕਰਦੇ ਆ, ਨਾਨਕ ਉਹ ਅਗਮ ਅਥਾਹੁ। ਅਗਮ ਅਥਾਹੁ ਦਾ ਮਤਲਬ ਜਿਹਦਾ ਕੋਈ ਕੋਖ ਖਸਮ ਦਾ, ਜਿਹਦਾ ਕੋਈ ਅਥਾਹ ਨਹੀਂ ਹੈਗਾ, ਜਿਹਦਾ ਕੋਈ ਟਿਕਾਣਾ ਨਹੀਂ ਹੈਗਾ, ਜਿਹਦਾ ਕੋਈ ਆਪਾਂ ਅੰਤ ਨਹੀਂ ਪਾ ਸਕਦੇ, ਅਗਮ ਅਗੋਚਰ ਹੈ। ਉਹ ਪ੍ਰਭੂ ਪਰਮਾਤਮਾ ਜਿਹੜਾ ਵਾ ਅਗਮ ਅਗੋਚਰ ਆ। ਤੇ ਸਤਿਗੁਰੂ ਨੇ ਸਮਝਾ ਦਿੱਤਾ ਕਿ ਇਹ ਉਸ ਪ੍ਰਭੂ ਪਰਮਾਤਮਾ ਦਾ ਕੰਤ ਤੇ ਇਹ ਕੰਤ ਉਸ ਪ੍ਰਭੂ ਪਰਮਾਤਮਾ ਦੇ ਨਾਲ ਸਹੁਰੇ ਘਰ ਆਉਂਦੀ। ਜਦੋਂ ਇਸਤਰੀ ਜੀਵ ਇਸ ਤੋਂ ਆਪਾਂ ਸਾਰੇ ਆ ਸਹੁਰੇ ਘਰ ਆਏ ਹਾਂ। ਅਸਲੀ ਸਾਡਾ ਕਿਹੜਾ ਵਾ, ਪੇਕੇ ਘਰ ਕਿਹੜਾ ਵਾ? ਜਦੋਂ ਇਸ ਸੰਸਾਰ ਤੋਂ ਚਲੇ ਜਾਣਾ, ਜਦੋਂ ਇਸ ਸੰਸਾਰ ਤੋਂ ਚਲੇ ਜਾਣੇ, ਪ੍ਰਭੂ ਪਰਮਾਤਮਾ ਕੋਲ ਚਲੇ ਜਾਣਾ, ਉਹ ਪੇਕੇ ਘਰ। ਸਾਡਾ ਇਸ ਸੰਸਾਰ ਵਿੱਚ ਸਹੁਰੇ ਘਰ ਆ। ਜੇ ਸਹੁਰੇ ਘਰ ਆ ਕੇ ਆਪਾਂ ਪ੍ਰਭੂ ਪਰਮਾਤਮਾ ਦੀ ਬੰਦਗੀ ਨਾ ਕੀਤੀ ਤੇ ਸਾਡਾ ਪੇਕੇ ਆਪਾਂ ਭਟਕਦੇ ਰਵਾਂਗੇ। ਮਰ ਮਰ ਜੰਮੇ ਤੇ ਮਰੇ ਫਿਰ ਜੰਮੇ, ਬਹੁਤ ਸਜਾਏ ਪਿਆ ਦਿਸ ਲੰਮੇ। ਤੇ ਸਤਿਗੁਰੂ ਧੰਨ ਗੁਰੂ ਨਾਨਕ ਸਮਝਾਉਂਦੇ ਆ, ਸੁਹਾਗਣ ਇਸਤਰੀ ਉਸ ਪ੍ਰਭੂ ਪਰਮਾਤਮਾ ਦਾ ਤੈਨੂੰ ਸਹੁਰੇ ਘਰ ਭੇਜਿਆ ਵਾ ਪ੍ਰਭੂ ਪਰਮਾਤਮਾ ਸਿਮਰਨ ਕਰਨ ਵਾਸਤੇ, ਤੇ ਸਿਮਰਨ ਕਰਕੇ ਜਾਏਗੀ ਤਾਂ ਤਾਂ ਹੀ ਪ੍ਰਭੂ ਪਰਮਾਤਮਾ ਦੇ ਘਰ ਵਿੱਚ ਤੇਰਾ ਮਿਲਨ ਹੋ ਜਾਵੇਗਾ। ਇੰਨੀਆਂ ਬੇਨਤੀਆਂ ਪ੍ਰਵਾਨ, ਭੁੱਲ ਚੁੱਕਾਂ ਦੀ ਖਿਮਾ, ਗੁਰਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕੀ ਫਤਿਹ।